ਇਹ ਖਬਰਾਂ ਦੇਖਣ ਲਈ ਸਾਡੇ ਚੈਨਲ ਤੇ ਜਲਦਫਤਾਰ ਨੂੰ ਸਬਸਕ੍ਰਾਈਬ ਕਰੋ ਸਿੱਸਟਮ ਉੱਤੇ ਤੇ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਡੇ ਮੁੱਖ ਜਿਹੜੇ ਮੁਖਤੱਤਰ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਦੇ ਆਤੇ ਸੁਦਾ ਮਿਹਾਲ ਸਿੰਘ ਜੀ ਭੁਲਰ ਸਾਹਿਬ ਅਤੇ ਸਾਡੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਖਰਮਪਾਤੀ ਜੀ ਅਤੇ ਹਲਕਾ ਨਿਹਾਲ ਸਿੰਘ ਵਾਲਾ ਦੇ ਮੁੱਖ ਸੇਵਾਦਾਰ ਸudar Rajender Singh ji Tarbur sahab ਸਾਡੇ ਸ਼੍ਰੋਮਣੀ ਕਾਲੀਕਲ ਦੇ ਕੌਮੀ ਵੇਸ ਪ੍ਰਧਾਨ ਸਰਦਾਰ ਰਣਵਿੰਦਰ ਸਿੰਘ ji Ramwala sahab ਅਤੇ ਸਮੁੱਚੇ ਜ਼ਿਲ੍ਹੇ ਦੀ ਸਮੁੱਚੀ ਜਥੇਬੰਦੀ ਵੱਲੋਂ ਪਿਛਲੇ ਸਮੇਂ ਤੋਂ ਸਰਕਾਰਾਂ ਵੱਲੋਂ ਸਿੱਖ ਕੌਮ ਦੀਆਂ ਧਾਰਮਿਕ ਸਸਤਾਵਾਂ ਨੂੰ ਧਾ ਲਾਉਣ ਅਤੇ ਕਮਜ਼ੋਰ ਕਰਨ ਦੀਆਂ ਨਿਰੰਤਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਹੁਣ ਭਗਵੰਤ ਮਾਨ ਵੱਲੋਂ 328 ਪਾਵਨਸੂ ਦੇ ਮਸਲੇ ਨੂੰ ਰਾਜਨੀਤਿਕ ਰੋਟਾ ਸਿਕ ਲਈ ਵਾਤਿਆ ਜਾ ਰਿਹਾ। ਸ਼੍ਰੀ ਕਾਲਤਾ ਸਾਹਿਬ ਵੱਲੋਂ ਬਣੀ ਭਾਈ ਈਸ਼ਰ ਸਿੰਘ ਦੀ ਕਮੇਟੀ ਵੱਲੋਂ ਰਿਪੋਰਟ ਵਿਚ ਕਿਤੇ ਨਹੀਂ ਲਿਖਿਆ ਕਿ ਪਾਵਨ ਸਰੂਪ ਚੋਰੀ ਹੋਏ ਜਾਂ ਬੇਅਦਬੀ ਹੋਈ ਇਸ ਰਿਪੋਰਟ ਵਿੱਚ ਸਪੱਸ਼ਟ ਲਿਖਿਆ ਕਿ ਇਹ ਪਾਵਨ ਸਰੂਪ ਸਬੰਧਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤਾਂ ਨੂੰ ਦਿੱਤੇ ਗਏ ਅਤੇ ਇਹਨਾਂ ਦੀ ਬੰਦੀ ਭੇਡਾਂ ਟਰਸਟ ਫੰਡਾ ਵਿੱਚ ਜਮਾ ਨਹੀਂ ਕਰਵਾਈ ਨਾ ਹੀ ਇਹਨਾਂ ਪਾਵਨ ਸਰੂਪਾਂ ਦੀ ਦਾ ਬੈਲ ਕਟਿਆ ਗਿਆ ਬੇਅਦਬੀ ਤਾਂ ਭਗਵੰਤ ਮਾਨ ਕਰਦਾ ਸ਼ਰਾਬ ਵਾਲੀ ਵੀਡੀਓ ਸੰਤ ਭਿੰਡਰਾ ਵਾਲਿਆਂ ਦੀ ਫੋਟੋ ਦਾ ਨਰਾਦਰ ਕਰਨਾ ਗੁਰੂ ਸਬਾਨਾ ਦੀ ਫੋਟੋ ਦੀ ਬੇਅਦਬੀ ਕਰਨੀ ਨਾ ਮਾਫੀ ਜੋ ਕਰਾ ਗੁਰੂ ਦੀ ਗੋਲਕ ਦਾ ਸਾਹ ਮੰਗਣਾ ਪਰ ਆਪਣੀ ਸਰਕਾਰ ਦੇ ਕਰੋਨਾ ਰੁਪਏ ਦੀ ਲੁੱਟ ਬਾਰੇ ਚੁੱਪ ਕਿਉਂ ਆ? ਸ਼੍ਰੀ ਕਾਲਤਾ ਸਾਹਿਬ ਦੀ ਸਰਵ ਉੱਚਤਾ ਨੂੰ ਬਗਾਲਣਾ ਸ਼੍ਰੀ ਕਾਲਤਾ ਸਾਹਿਬ ਦੇ ਕਾਰਜਕਾਰੀ ਜਸਦਾਦ ਗਿਆਨੀ ਕੁਲਦੀਪ ਸਿੰਘ ਜੀ ਗੜਗਾਜ ਦੇ ਮਾਨ ਸਨਮਾਨ ਨੂੰ ਥੇਸ ਪਹਚਾਉਣਾ ਅਤੇ ਪਰ ਦੇ ਸ਼ਿਰਾਬਲੀ ਵਰਤਨਾ ਸ੍ਰੀ ਕਾਂਤਾ ਸਾਹਿਬ ਵੱਲੋਂ ਤਲਬ ਕੀਤੇ ਜਾਣ ਤੇ ਹੁਣ ਸ਼ਰਤਾਂ ਰੱਖੀਆਂ ਕਿ ਜਿਵੇਂ ਲੈਬ ਕਰੋ ਹਕਾਰ ਦਾ ਖੁੱਲਾ ਪੰਕਾਵਾ ਹੈ ਆਪ ਪਾਰਟੀ ਖੁਦ ਬਿਆਦਬੀ ਦੀ ਦੋਸ਼ੀ ਹੈ 2014 ਵਿੱਚ ਪਾਰਟੀ ਬਣੀ ਤੇ ਪੰਜਾਬ ਆਈ 2015 ਦੇ ਵਿੱਚ ਬੇਅਦਮੀਆਂ ਦਾ ਦੌਰ ਸ਼ੁਰੂ ਹੋਇਆ 2016 ਦੇ ਵਿੱਚ ਮਰੇਲਕੋਟਲਾ ਕਲਾਂ ਸ਼ਰੀਫ ਦੀ ਬੇਅਦਵੀ ਹੋਈ 2016 ਦੇ ਵਿੱਚ ਆਪ ਦਿੱਲੀ ਦਾ ਐਮਐਲਏ ਦੇਸ਼ ਯਾਦਵ ਗਿਰਸਰ ਹੋਇਆ 2024 ਆਪ ਦਿੱਲੀ ਦਾ ਐਮਐਲਏ ਦੇਸ਼ ਯਾਦਵ ਸ਼ਾਸ਼ਨਕੋਟ ਨੇ ਦੋਛੇਕਰਦਤਾ ਇਸ ਦੇ ਕੇਸ ਦੇ ਵਕੀਲ ਹਰਪਾਲ ਚੀਮਾ ਅਤੇ ਹਰਜੋਤ ਬੈਸ ਨੇ ਕੇਸ ਲੜੇ ਆਪ ਸਰਕਾਰ ਨੇ ਇਹ ਬਿਆਦਵੀ ਕੇਸ ਨੂੰ ਵਾਪਸ ਲੈਣ ਲਈ ਅਰਜੀ ਦਿੱਤੀ ਜੋ ਕਿ ਮਾਨਜੋਗ ਅਦਾਲਤ ਨੇ ਰੱਦ ਕਰ ਦਿੱਤੀ ਆਪ ਐਮਐਲਏ ਨੂੰ ਸਜ਼ਾ ਸੁਣਾਈ 100 ਤੋਂ ਵੱਧ ਬੇਅਦਬੀਆਂ 4 ਸਾਲਾਂ ਵਿੱਚ ਹੋਈਆਂ ਸultanpur Lodi ਗੁਰੂ ਘਰ ਦੇ ਵਿੱਚ ਗੋਲੀ ਚਲਾਉਣਾ ਚਲਾਉਣੀਆਂ ਸ੍ਰੀ ਖੰਡਪਤ ਸਾਹਿਬ ਅਖੰਡਤ ਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਭਾਈ ਇਸ਼ਰ ਸਿੰਘ ਰਿਪੋਰਟ ਵਿੱਚ ਮੁੱਖ ਦੋਸ਼ੀ 5 ਨੰਬਰ ਤੇ ਸੀ ਜਿਹੜਾ ਜ਼ਿਲਦਕਾਰ ਜਸਪੀਰ ਸਿੰਘ ਜਿਸ ਨੂੰ ਆਪ ਪਾਰਟੀ ਵੱਲੋਂ ਇੱਕ ਜ਼ਿਲ੍ਹਾ ਜੋਇਨਾ ਬੋਰਡ ਦਾ ਚੇਅਰਮੈਨ ਸ੍ਰੀ ਅਮਰਸਰ ਸਾਹਿਬ ਲਾਇਆ ਗਿਆ ਦੂਸਰਾ ਉਹਦਾ ਜ਼ਿਲ੍ਹਾ ਪ੍ਰਧਾਨਵੀ ਸ੍ਰੀ ਅਮਰਸਰ ਸਾਹਿਬ ਲਾਇਆ ਗਿਆ ਤੀਸਰਾ ਉਹਦਾ ਆਪ ਦਾ ਸੂਬਾ ਸਕੱਤਰ ਵੀ ਆਮ ਆਗੂ ਪਾਰਟੀ ਦਾ ਬਣਿਆ ਚੌਥਾ ਚੌਥਾ ਰਤਬਾ ਲੋਕਲ ਬਾਡੀ ਚੋਣਾਂ ਲਈ ਸਕ੍ਰੀਨਿੰਗ ਕਮੇਟੀ ਮੈਂਬਰ ਵੀ ਰਹਾ ਹੁਣ ਵੀ ਇਹ ਇਨਾ ਉਹਦਿਆਂ ਤੇ ਵਰਕਰਰ ਹੈ ਕੋਈ ਕਾਰਵਾਈ ਪਾਰਟੀ ਵੱਲੋਂ ਨਹੀਂ ਕੀਤੀ ਗਈ 10 ਸਵਾਲ 10ਵਾਂ ਸਵਾਲੇ ਵੀ ਆ ਕੇ ਅੱਜ ਵੱਡੇ ਵੱਡੇ ਮਹਾਪੁਰਖ ਧਾਰਮਿਕ ਜਥੇਬੰਦੀਆਂ ਤੇ ਆਗੂ ਸਭ ਚੁੱਪ ਕਿਉਂ ਹੈ ਸ਼੍ਰੋਮਣੀ ਅਕਾਲੀ ਦਲ ਦੀ ਮੋੜ ਉੱਪਰ ਹੀ ਤਾਕਤ ਕਾਰਨ ਬਖਲਾੜ ਚ ਆਏ ਹੋਏ ਮੁੱਖ ਮੰਤਰੀ ਅਤੇ ਸ਼ਾਮ ਦਮ ਤੰਡ ਭੇਦ ਦੀਆਂ ਨੀਤੀਆਂ ਤੇ ਚੱਲ ਰਹੀ ਸੋਸੋਧੀਆਂ ਨੇ ਆਖਿਆ ਸੀ ਆਮ ਆਦਮੀ ਪਾਰਟੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦਖਲ ਦੇਣਾ ਐਸਐਸਆਈਟੀ ਦਾ ਗਠਨ ਕੀਤਾ ਐਸਐਸ ਐਸਆਈਟੀ ਦੇ ਵਿੱਚ ਅਸਲ ਅਟੈਕ ਲਾਉਤਾ ਮਕਸਦ ਆਦਮੀ ਪਾਰਟੀ ਦੇ ਰਾਜਨੀਤਿਕ ਏਜੰਡੇ ਤਹਿਤ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਬ ਨੂੰ ਕਿਸੇ ਝੂਠੇ ਕੇਸ ਵਿੱਚ ਫਸਾਉਣਾ ਹੈ ਐਸ ਐਸ ਆਈ ਟੀ ਵਿੱਚ ਜਾਣ ਬੁੱਝ ਕੇ ਉਹ ਅਫਸਰ ਸ਼ਾਮਲ ਕੀਤੇ ਗਏ ਹਨ ਜੋ ਆਮ ਆਦਮੀ ਪਾਰਟੀ ਦੇ ਪਿਆਦੇ ਬਣ ਕੇ ਕੰਮ ਕਰਦੇ ਹਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਨਿਜੀ ਰਜੇ ਰੱਖਦੇ ਹਨ ਇਹ ਹੈ ਐਸ ਆਈ ਟੀ ਮੁਖੀ ਸ੍ਰੀ ਅਮਰਸਰ ਸਾਹਿਬ ਸੀਪੀ ਗੁਰਪ੍ਰੀਤ ਸਿੰਘ ਭੱਲੜ ਜਦੋਂ ਸ੍ਰੀ ਅਮਰਸਰ ਸਾਹਿਬ ਵਿਖੇ ਦਰਬਾਰ ਸਾਹਿਬ ਦੇ ਗਲਿਆਰੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਜਾਨਲੇਵਾ ਹਮਲੇ ਦੀ ਕੋਸ਼ਿਸ਼ ਕੀਤੀ ਗਈ ਤਾਂ ਗੁਰਪ੍ਰੀਤ ਸਿੰਘ ਭੱਲੜ ਨੇ 6 ਘੰਟਿਆਂ ਤੱਕ ਐਫਆਈਆਰ ਦਰਜ ਨਹੀਂ ਕੀਤੀ ਖੇਜਲ ਤੱਕ ਵੀ ਨਹੀਂ ਕੀਤੀ ਸੀ ਜਿਸ ਤੋਂ ਬਾਅਦ ਉਸਨੇ ਰਿਕਾਰਡ ਤੇ ਆਗੇ ਕਹਿ ਦਿੱਤਾ ਕਿ ਹਮਲਾ ਲੋਕਾਂ ਦੀ ਹਮਦਰਦੀ ਹਾਸਲ ਕਰਨ ਲਈ ਸਰਦਾਰ ਸੁਖਵੀਰ ਸਿੰਘ ਭਾਲ ਸਾਹਿਬ ਨੇ ਖੁਦ ਕਰਵਾਇਆ ਹੋ ਸਕਦਾ ਐਸਆਈਟੀ ਦਾ ਮੈਂਬਰ ਐਸਪੀ ਹਰਪਾਲ ਸਿੰਘ ਐਸਐਨ ਸ਼ਰਮਣੀ ਕਾਲੀ ਦਲ ਦੇ ਪ੍ਰਧਾਨ ਤੇ ਹਮਲਾ ਕਰਨ ਵਾਲੇ ਵਿਅਕਤੀ ਦੀ ਉਸ ਜਗ੍ਹਾ ਦੀ ਰੇਕੀ ਕਰਨ ਦੇ ਵਿੱਚ ਮਦਦ ਕੀਤੀ ਸੀ ਜਿੱਦੈ ਸਰਦਾਰ ਸੁਖਬੀਰ ਸਿੰਘ ਜੀ ਬਾਲ ਸਾਹਿਬ ਸ੍ਰੀ ਕਾਦਰ ਸਾਹਿਬ ਦੇ ਹੁਕਮ ਅਨੁਸਾਰ ਸੇਵਾ ਨਿਭਾ ਰਹੇ ਸਨ ਐਸਆਈਟੀ ਦਾ ਮੈਂਬਰ ਐਸਪੀ ਹਰਬੰਸ ਸਿੰਘ ਬੈਂਸ ਇੱਕ ਦਾਗੀ ਅਫਸਰ ਹੈ ਜਿਸ ਨੂੰ ਸ਼ਰਮ ਕਾਲੀਦਲ ਦੀ ਸਰਕਾਰ ਸਮੇਂ ਪੇਸ਼ਾਚਾਰ ਦੇ ਮਾਮਲੇ ਵਿੱਚ ਸਜ਼ਾ ਮਿਲੀ ਸੀ ਅਤੇ ਉਹ ਐਸਆਈਟੀ ਦਾ ਮੈਂਬਰ ਹੈ ਜਿਸ ਨੇ ਸਰਦਾਰ ਬਿਕਰਮ ਸਿੰਘ ਜੀ ਬੀਠਿਆਸਲਾ ਖਿਲਾਫ ਝੂਠਾ ਕੇਸ ਦਰਜ ਕੀਤਾ ਹੈ ਐਸਆਈਟੀ ਦਾ ਮੈਂਬਰ ਡੀਐਸਪੀ ਬਿਆੰਤ ਚਨੇਜਾ ਇਹ ਪਟਿਆਲੇ ਦੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ ਸਗਾ ਭਰਾ ਹੈ ਅਤੇ ਹਾਲ ਹੀ ਵਿੱਚ ਉਸ ਨੂੰ ਤਰੱਕੀ ਦੇ ਕੇ ਲੁਧਿਆਣੇ ਵਿੱਚ ਡੀਐਸਪੀ ਲਾਇਆ ਲਾਇਆ ਹੈ ਆਪਣੇ ਏਜੰਡੇ ਨੂੰ ਅੱਗੇ ਵਧਾਉਣ ਲਈ ਆਮਦੀ ਪਾਰਟੀ ਨੇ ਹੁਣ ਸਾਬਕਾ ਐਸਐਸਪੀ ਤਰਨਤਨ ਡਾਕਟਰ ਰਵਜੋਤ ਕੌਰ ਗਰੇਵਾਲ ਜਿਸ ਨੂੰ ਤਰਨਤਨ ਉਪ ਚੋਣ ਦੌਰਾਨ ਕਾਲੀਦਰ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਦੀ ਚਕਾਇਤ ਤੇ ਮੋਤਲ ਕਰ ਦਿੱਤਾ ਗਿਆ ਸੀ ਨੂੰ ਵਿਜੀਲੈਂਸ ਭਾਗਵੇ ਤਨਾਤ ਕੀਤਾ ਹੈ ਜਦੋਂ ਕਿ ਅਰਵਿੰਦ ਕੇਂਦਰੀਵਾਲ ਦੇ ਚੇਤੇ ਕੈਪਟਨ ਮੰਤਰੀ ਹਰਜੋਤ ਪਾਸ਼ ਦੀ ਪਤਨੀ ਜੋਤੀ ਜੱਦਵ ਨੂੰ ਸੀਨੀਅਰ ਕਾਲੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਉਣ ਦੇ ਉਦੇਸ਼ ਨਾਲ ਪਠੰਡਾ ਐਸਐਸਪੀ ਨਿਯੁਕਤ ਕੀਤਾ ਗਿਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਵਾਜ਼ੀ ਪਾਰਟੀ ਨੂੰ ਇਹ ਗੱਲ ਸਪਸ਼ਟ ਤੌਰ ਤੇ ਸਮਝ ਲੈਣੀ ਚਾਹੀਦੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਫੇਲ ਹੋ ਚੁੱਕੀ ਸਰਕਾਰ ਦੀਆਂ ਇਹਨਾਂ ਗਿੱਦੜ ਧਮਕਿਆਂ ਤੋਂ ਡਰਨ ਵਾਲੇ ਨਹੀਂ ਹਨ ਇਹ ਕਾਰਵਾਈ ਸ਼੍ਰੋਮਣੀ ਅਕਾਲੀ ਦਲ ਦੀ ਮੋੜ ਉੱਪਰ ਰਹੀ ਤਾਕਤ ਤੋਂ ਬਖਲਾੜ ਵਿੱਚ ਆਈ ਆਵਾਜ਼ ਵੀ ਪਾਰਟੀ ਦੀ ਘਬਰਾਹਟ ਨੂੰ ਸਾਫ਼ ਦਰਸਾਉਂਦੀ ਹੈ ਪੰਜਾਬੀਆਂ ਦੇ ਸਾਥ ਦੇ ਅਸੀਸਾਂ ਸਦਕਾ ਅਸੀਂ ਇਹ ਫੇਲ ਹੋ ਚੁੱਕੀ ਸਰਕਾਰ ਦਾ ਡਟ ਕੇ ਮੁਕਾਬਲਾ ਕਰਾਂਗੇ ਅਤੇ ਇਹਨਾਂ ਦਾ ਚਿਹਰਾ ਪੰਜਾਬੀਆਂ ਸਾਹਮਣੇ ਨੰਗਾ ਕਰਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਚੜਤ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਅਝਾਉਂਦੀਆਂ ਗੱਲਾਂ ਤਾਂ ਕਰਦੇ ਆ ਪਰ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਸਬਕ ਲੈਣਾ ਚਾਹੀਦਾ ਕਿ ਨਾ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਕਰਨ ਵਾਲੇ ਆ ਨਾ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰ ਲੀਡਰਸ਼ਿਪ ਟਰਨ ਵਾਲੀ ਆ ਕਿਉਂਕਿ ਬੜਾ ਪਹਿਲਾਂ ਵੀ ਕੌਣਸੀਆਂ ਸਰਕਾਰਾਂ ਨੇ ਬੜਾ ਜ਼ੋਰ ਲਾਇਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦਾ ਪਰ ਮੈਂ ਸਮਝਦਾ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਨਾ ਡਰਾਉਂਦਾ ਕਿਸੇ ਨੂੰ ਤੇ ਨਾ ਡਰਦਾ ਤੇ ਮੈਂ ਤੁਹਾਡੇ ਮੱਥ ਬਨਾਈ ਅਪੀਲ ਤੇ ਬੇਨਤੀ ਕਰਨੀ ਚਾਹਣਾ ਸਾਡੇ ਸਾਰੇ ਲੀਡਰਸ਼ਿਪ ਬੰਨਾਂ ਨੂੰ ਵਰਕਰ ਜ਼ਬਾਨਾਂ ਨੂੰ ਸਾਰੇ ਪੂਰੇ ਜ਼ਿਲ੍ਹੇਦਿਆਂ ਨੂੰ ਕਿ ਤਕੜੇ ਹੋਗੇ ਡਟ ਕੇ ਮੁਕਾਬਲਾ ਇਹ ਜਿਹੜੀ ਸਰਕਾਰ ਹੈ ਮੈਂ ਸਮਝਦਾ ਕਿ ਕਿਦਾਂ ਦੀ ਸਰਕਾਰ ਹੈ ਕਿਉਂਕਿ ਜਿਹੜੇ 92 93 ਐਮਐਲਏ ਜਿੱਤ ਕੇ ਆਏ ਨੇ ਇਹ ਕਦੇ ਮੈਂਬਰ ਬਣਨ ਦੇ ਯੋਗ ਨਹੀਂ ਸਨ ਅੱਜ ਵਜ਼ੀਰ ਬਣ ਗਏ ਮੁੱਖ ਮੰਤਰੀ ਬਣ ਗਏ ਵੱਡੇ ਵੱਡੇ ਰੁਤਬੇ ਮਿਲ ਗਏ ਰੁਤਬਿਆਂ ਦੇ ਨਾਲ ਕਦੇ ਲੀਡਰ ਨਹੀਂ ਬਣ ਜਾਂਦੇ ਲੀਡਰ ਸਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਿਨ੍ਹਾਂ ਨੇ ਹਮੇਸ਼ਾ ਇਸਲੀਮੀ ਦੇ ਨਾਲ ਲੋਕਾਂ ਨੂੰ ਰਾਜਦਾਂ ਦੇ ਕੇ ਪੰਜਾਬ ਦਾ ਭਲਾ ਵਪਾਰੀ ਹੋਵੇ ਪੜਾ ਕਿਸਾਨ ਹੋਵੇ ਪੜਾ ਵੀਰੋ ਸਾਡਾ ਕਿਸਾਨੀ ਕਿਸਾਨੀ ਹੋ ਕਿਸਾਨ ਹੋਵੇ ਮਜ਼ਦੂਰ ਹੋਵੇ ਵੀਰੋ ਪੜਾ ਕਰਮਚਾਰੀ ਹੋਣ ਸਾਰੇ ਉਹ ਨਾਲ ਲੈ ਕੇ ਚੱਲੇ ਪੜਾ ਸਾਡੇ ਪ੍ਰੈਸ ਦੇ ਵੀਰ ਹੋਣ ਉਹਨਾਂ ਨੂੰ ਵੀ ਕਦੇ ਸਤਕਾਰ ਨਾਲ ਸਰਦਾਰ ਜੀ ਕਹਿ ਕੇ ਬੁਲਾਉਂਦੇ ਸੀ ਇਹ ਹਮੇਸ਼ਾ ਹੀ ਦੇਖਦੇ ਰਹੇ ਆ ਜਿੰਨਾ ਸਤਕਾਰ ਸਰਦਾਰ ਪ੍ਰਕਾਸ਼ ਸਿੰਘ ਜੀ ਵੱਲੋਂ ਕਰਦੇ ਸਨ ਸਾਰੇ ਵਰਗਾਂ ਦਾ ਉਨਾ ਹੀ ਪਿਆਰ ਤੇ ਸਤਕਾਰ ਸਰਦਾਰ ਸੁਖਬੀਰ ਸਿੰਘ ਜੀ ਵੱਲੋਂ ਦਿੰਦੇ ਨੇ ਤੇ ਸਾਡੀ ਸਮੁੱਚੀ ਲੀਡਰਸ਼ਿਪ ਦਿੰਦੀ ਹੈ ਇਸ ਕਰਕੇ ਫੀਲਦੇ ਬੇਨਤੀ ਕਰਨੀ ਸਾਰਿਆਂ ਨੂੰ ਕਿ ਆਪਾਂ ਤਖੜੇ ਹੋ ਕੇ ਸਿਰਫ ਮਹੀਨੇ 8 ਰਹਿ ਗਏ ਇਹਨਾਂ ਦੀ ਸਰਕਾਰ ਦੇ ਅੱਡਾ ਮਹੀਨਿਆਂ ਦੇ ਵਿੱਚ ਬਹੁਤ ਢੁਣਲੇਦਾਰੀ ਦੇ ਨਾਲ ਤੁਹਾਡੀ ਸਰਕਾਰ ਸ਼ਰਮਣੀ ਕਾਲੀ ਦਲ ਦੀ ਬਣਨੀ ਹੈ ਤੇ ਸਰਕਾਰ ਦੇ ਵਿੱਚ ਜਿਹੜੀ ਪਹਿਲਾਂ ਸਹੂਲਤਾ ਚੱਲਦੀਆਂ ਸੀ ਉਹ ਸਾਰਿਆਂ ਦੀਆਂ ਸਾਰੀਆਂ ਸਹੂਲਤਾ ਜਿਹੜੀਆਂ ਵਾਪਸ ਦਿੱਤੀਆਂ ਜਾਣਗੀਆਂ ਕਿਉਂਕਿ ਬੈਨਲਟੀ ਹੈ ਸਰਦਾਰ ਸੁਖਬੀਰ ਸਿੰਘ ਜੀ ਭੱਲ ਸਾਹਿਬ ਦੀ ਕਿਉਂਕਿ ਜੇ ਬਿਜਲੀ 24 ਘੰਟੇ ਲੋਕਾਂ ਦੇ ਘਰਾਂ ਚ ਰਹਿੰਦੀ ਹੈ ਦੇਣਾ ਸਰਦਾਰ ਸੁਖਬੀਰ ਸਿੰਘ ਜੀ ਭੱਲ ਸਾਹਿਬ ਦੀ ਜੇ ਗਰੀਬਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਤਾਂ ਦੇਣਾ ਸਰਦਾਰ ਸੁਖਬੀਰ ਸਿੰਘ ਜੀ ਭੱਲ ਸਾਹਿਬ ਦੀ ਜੇ 20 ਰੁਪਏ ਕਿਲੋ ਦਾਲ 2 ਰੁਪਏ ਕਿਲੋ ਆਟਾ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ ਉਹ ਸਾਰਾ ਕੁਝ ਬੰਦ ਪਿਆ ਜੇ ਗਰੀਬ ਦੀ ਤੀਨੋਂ ਛਕਨ ਦਿੱਤਾ ਸੀ ਤਾਂ ਵੀਰ ਉਹ ਵੀ ਸਾਰਾ ਕੁਝ ਅੱਜ ਬੰਦ ਹੈ ਮੈਂ ਸਮਝਦਾ ਕਿ ਜਿੰਨੀਆਂ ਦਿੱਤੀਆਂ ਹੋਈਆਂ ਸੀ ਉਸ ਤਾਂ ਸੀ ਸਕਾਲਰਸ਼ਿਪ ਦਿੰਦੇ ਸੀ ਬਾਲ ਸਾਹਿਬ ਗਰੀਬ ਦੇ ਬੱਚੇ ਪੜ੍ਹ ਕੇ ਅਫਸਰ ਲੱਗ ਜਾ ਉਹ ਸਕਾਲਰਸ਼ਿਪ ਬੰਦ ਹੈ ਜੇ ਸਾਡੀਆਂ ਧੀਆਂ ਨੂੰ ਸਿੰਗਲ ਜਿੰਨੇ ਹੁੰਦੇ ਸੀ ਉਵੇਂ ਸਾਰਾ ਕੁਝ ਬੰਦ ਹੈ ਇਸ ਕਰਕੇ ਜੋ ਵੀ ਕੁਝ ਸ਼ਰਮਣੀ ਕਾਲੀਦਰ ਨੇ ਪਹਿਲਾਂ ਕੀਤਾ ਤੇ ਹੁਣ ਨਵਾਂ ਕਰਨਾ ਮੈਂ ਸਮਝਦਾ ਕਿ ਉਹਦੇ ਵਿੱਚ ਵਾਧਾ ਹੋਊਗਾ ਕਿਉਂਕਿ ਪ੍ਰਾਇਓਰਟੀ ਜਿਹੜੀ ਸਰਦਾਰ ਸੁਖਬੀਰ ਸਿੰਘ ਜੀ ਬਾਲ ਸਾਹਿਬ ਦੀ ਰਮਾਧਾਨਾ ਮੁੱਖ ਮੰਤਰੀ ਬਣਾਵੇ ਤਾਂ ਤੁਸੀਂ ਦੇਖੋਗੇ ਕਿ ਜਿਵੇਂ ਅੱਗੇ ਮਾਨ ਸਨਮਾਨ ਹਰ ਵਰਗ ਨੂੰ ਮਿਲਦਾ ਰਿਹਾ ਉਹ ਉਸ ਤੋਂ ਵੀ ਵੱਧ ਮਿਲੇਗਾ ਮੈਂ ਬਹੁਤ ਦਾ ਤੁਹਾਡਾ ਨਾ ਸਮਾਂ ਲਵਾਂ ਅਖੀਰ ਵਿੱਚ ਮੈਂ ਸਾਰੀ ਸਾਡੀ ਟੀਮ ਦਾ ਜਿੰਨੀ ਲੀਡਰਸ਼ਿਪ ਆਈ ਹੈ ਜਿਨ੍ਹਾਂ ਦਾ ਮੈਂ ਇੱਕ ਇੱਕ ਕਰਕੇ ਨਾਮ ਲਿਆ ਸਾਰਿਆਂ ਦਾ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਸਾਰਾ ਪ੍ਰੈਸ ਦਾ ਕਿਉਂਕਿ ਤੁਸੀਂ ਸਮੇਂ-ਸਮੇਂ ਤੇ ਸਾਥ ਦਿੱਨੇ ਹੋ ਤੁਹਾਡੇ ਤੇ ਵੀ ਬਹੁਤ ਵੱਡੇ ਟੈਗ ਆ ਜਿਹੜੇ ਪ੍ਰੈਸ ਤੇ ਵੀ ਇਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਸਮੇਂ-ਸਮੇਂ ਤੇ ਕੀਤੇ ਗਏ ਮੈਂ ਉਹਦੀ ਵੀ ਪਰਜਨ ਖੇਤੀ ਕਰਨਾ ਨਕਲ ਪੁੱਤਾ ਜੀ ਜੀ ਸਰਦ